ਵੜਦਾ ਨਾਲ ਸਾਡਾ ਬਹੁਤ ਪੁਰਾਣਾ ਨਾਤਾ ਸਾਡੇ ਅੰਨ ਦਾਤਾ ਜਿਹੜੇ ਸੀਗੇ ਉਹ ਵੜਦ ਸੀ ਕਿ ਉਹ ਹੜ ਪਾਉਂਦੇ ਸੀ ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ ਉਹਨਾਂ ਨੂੰ ਚਾਰਾ ਉਹਨਾਂ ਲਈ ਘੋੜੇ ਦੇ ਪੀਪੇ ਵੀ ਉਹਨੂੰ ਚਾਰੇ ਜਾਂਦੇ ਸੀ ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ ਪਤਾ ਨਹੀਂ ਕਿੰਨਾ ਦੇ ਦਿਮਾਗ 'ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਐ ਉਹ ਗਲਤ ਹੈ ਪਦਿੰਕੀ ਹੈ ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਉਹ ਜਿਹੜੇ ਬਲਦ ਮੈਂ ਅੱਜ ਵਿਧਾਨ ਸਭਾ ਚ ਨਹੀਂ ਗੱਲ ਬੋਲੀਏ ਝਾਂਜਰਾਂ ਲਿਆ ਕੇ ਪਾਉਂਦੇ ਆ ਨਗੌਰ ਤੋਂ ਹਮ ਮੁਕਸਰ ਵਾਲੇ ਪਾਸੇ ਤਾਂ ਮੰਤਰੀ ਸਾਹਿਬ ਖੜੇ ਨੇ ਉਧਰ ਤਾਂ ਮੰਡੀਆਂ ਲੱਗਦੀਆਂ ਤਰ੍ਹਾਂ ਤਰ੍ਹਾਂ ਦੀਆਂ ਨੱਥਾਂ ਰੰਗ ਬਰੰਗੀਆਂ ਨੱਥਾਂ ਹੂੰਗਰੂ ਹੈ ਨਾ ਉਹਨਾਂ ਦੀ ਟੌਰ ਵਾਸਤੇ ਸਜਾਵਾ ਸਜਾਵਟ ਟੌਰ ਕੇ ਲੋ ਸਜਾਵਟ ਕੇ ਲੋ ਕਿਸੀ ਨੂੰ ਨੇ ਇਸ ਤਰ੍ਹਾਂ ਪਾਲੇ ਹੋਇਆ ਆ ਜਨਾਬ ਜਿਹੜੇ ਖੜੇ ਨੇ ਆ ਖੁੰਡੇ ਹੀ ਘੜਾ ਨਾ ਗਿਆ ਮਾਸਟਰ ਗੁਰਮੀਤ ਜੀ ਥੈਂਕ ਯੂ ਹਾਂਜੀ ਮਾਸਟਰ ਚੱਲੀਆਂ ਗੱਲਾਂ ਜੀ ਪਿੰਡ ਰੋਪੜ ਕੋਲੇ ਰੋਪੜ ਕੋਲੇ ਆ ਜਿਹੜੇ ਖੁੰਡੇ ਨੇ ਤੇਰੀ ਗੱਲ ਤਾਂ ਖੁੰਡੇ ਹੀ ਖਤਮ ਹੋ ਗਏ ਇਹਨਾਂ ਦੇ ਕੋਚਵਾਨ ਨੇ 35-40 ਸਾਲ ਚਲਾਏ ਹਾਂ ਮੈਂ ਟਾਈਮ ਲਿਖਿਆ ਜੀ ਮਨਦਾ 40-45 ਸਾਲ ਮਨੂੰ ਟਾਈਮ ਦੇਖਦੇ ਲੋਕ ਜੀ 45 ਸਾਲ ਜਿਹੜਾ ਕਹਿੰਦਾ ਟਾਈਮ ਪਾਈਦਾ ਰਹਿੰਦੇ ਤੇ ਆਹ ਟਾਈਮ ਕੀਪਰ ਹਾਂਜੀ ਹਾਂ ਕਿਹੜੀ ਗੱਡੀ ਪਹਿਲਾਂ ਪਹੁੰਚ ਗਈ ਚੰਡੀਗੜ੍ਹ ਬਹੁਤ ਰਿਆ ਜੀ ਪਕੜਾ ਪਾਇਆ ਤੋੜੇ ਨਾਲ ਦੀ ਸੇਵਾ ਲਈ ਸੋ ਇਹ ਮੈਨੂੰ ਲੱਗਦਾ ਮੇਰੇ ਤੋਂ ਬਾਅਦ ਇਹ ਦੱਸ ਸਕਦੇ ਨਹੀਂ ਨਹੀਂ ਇਹ ਨਵੇਂ ਬੰਦੇ ਬੇਰੁਜ਼ਗਾਰ ਹੋ ਗਏ ਸੀ ਇਹ ਬੇਰੁਜ਼ਗਾਰ ਹੋ ਗਏ ਹੋਣਗੇ ਜੋ ਪੜਦੇ ਜੋ ਦੌੜੇ ਬੰਦ ਹੋ ਗਈ ਹਾਂਜੀ ਹਾਂਜੀ ਹੁਣ ਇਹਨਾਂ ਨੂੰ ਵੀ ਉਮੀਦ ਵੱਜੀ ਹੈ ਕਿ ਸਾਡੀ ਖੇਡ ਵੀ ਕਰਵਾਇਤੀ ਜਿਹੜੀ ਹੈ ਉਹ ਜੀਵਤ ਹੋਊਗੀ ਮੁੜ ਕੇ ਬੈਲ ਗੱਡੀਆਂ ਵੀ ਲੈ ਕੇ ਆਏ ਹੋਏ ਨੇ ਹਾਂਜੀ ਹਾਂਜੀ ਲੋਕ ਹੈਨਾ ਉਹ ਬਰਦ ਵੀ ਖੜੇ ਨੇ ਸ਼ਾਇਦ ਬੇਜ਼ੁਬਾਨਾਂ ਦੀ ਪਹਿਲੀ ਵਾਰ ਵਿਧਾਨ ਸਭਾ ਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ ਜੀ ਸਹੀ ਪਹਿਲੀ ਵਾਰ ਬੰਨੋ ਦੇ ਹੱਕ ਚ ਕਿ ਉਹਨਾਂ ਦੀ ਸੇਵਾ ਹੋਊਗੀ ਉੱਤਾਂ ਵਾਂਗੂ ਤਾਂ ਪਹਿਲਾਂ ਹੀ ਪਾਲੇ ਜਾਂਦੇ ਕੋਈ ਇਦਾਂ ਦੀ ਗੱਲ ਨਹੀਂ ਕਿ ਉਹਨਾਂ ਤੇ ਅਤਿਆਚਾਰ ਕਰਦੇ ਆ ਜਾਂ ਕੋਈ ਕੁਝ ਨਹੀਂ ਕੋਈ ਅਤਿਆਚਾਰ ਨਹੀਂ ਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਆਲਾ ਜਿਹੜਾ ਬੜੇ ਪੰਜਾਬ ਦੇ ਵਿੱਚ ਨਹੀਂ ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ ਪੂਰੀ ਦੁਨੀਆ 'ਚ ਕਿ 60ਆਂ ਰਵੈਤੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁੜਕ ਸੁਰਜੀਤ ਕਰ ਰਹੇ ਹਾਂ ਔਰ ਮਲੇਰੀ ਦਾ ਇਹ ਵੀ ਚੰਗੇ ਫੈਸਲਿਆਂ ਚ ਹੀ ਹੋਊਗਾ ਇਹ ਸੀਰ ਸਰਦ ਖੇਡਾਂ ਬਦਲ ਪੰਜਾਬ ਦੀਆਂ ਕਰਾਰੇ ਸੀ ਲੋਕਾਂ ਦੀਆਂ ਗੇਮਾਂ ਚੱਲ ਰਹੀਆਂ ਸੀ ਫਿਰ ਇਸ ਦੌੜ ਨੂੰ ਵੀ ਵਿੱਚ ਸ਼ਾਮਲ ਕਰਾ ਲਿਆ ਜਾਏਗਾ ਦੇਖੋ ਮੈਂ ਕਿ ਕਿਲਾ ਰਾਏਪੁਰ ਤਾਂ ਇੱਕ ਸਾਡੀ ਮਿਲ ਨਹੀਂ 올림픽 ਸਰਕਾਰੀ ਪੋਰਟ ਕੀ ਰਿਹਾ ਪਰ ਹਰ ਇੱਕ ਪਿੰਡ ਟੂਰਨਾਮੈਂਟ ਹੁੰਦੇ ਨੇ ਜਿੱਥੇ ਮਰਜ਼ੀ ਲੈ ਕੇ ਚੱਲ ਚਲੇ ਜਾਣਾ ਹਾਂਜੀ ਹਾਂ ਕੱਲਾ ਕਬੱਡੀ ਟੂਰਨਾਮੈਂਟ ਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ ਹੈ ਮੈਂ ਜਿੱਥੇ ਬੋਲੇ ਉੱਥੇ ਕੋਈ ਬੋਰੀ ਚੱਕਦਾ ਕੋਈ ਹਾਲ ਚੱਕ ਕੇ ਦਿਖਾਉਂਦਾ ਕੋਈ ਕੋਈ ਉੱਥੇ ਬਾਜੀ ਪਾ ਕੇ ਦਿਖਾਉਂਦਾ ਹੈ ਹੈਨਾ ਸੁਨਾ ਨਾਲ ਹੋਰ ਖੇਡਾਂ ਵੀ ਚਲਦੀ ਰਹਿੰਦੀਆਂ ਨੇ ਬਾਲੀਵਾਲਾ ਅਲੱਗ ਚਲਦੀ ਰਹਿੰਦੀ ਬਾਲੀਵਾਲ ਦਾ ਗਰਾਊਂਡ ਹੋਰ ਹੁੰਦਾ ਉਥੇ ਬਾਲੀਵਾਲ ਦਾ ਮੈਚ ਚੱਲਦਾ ਰਹਿੰਦਾ ਕਬੱਡੀ ਦਾ ਇੱਥੇ ਚੱਲਦਾ ਰਹਿੰਦਾ ਸੋ ਅਸੀਂ ਉਹ ਜਿਹੜਾ ਕਬੱਡੀ ਟੂਰਨਾਮੈਂਟ ਆ ਉਹਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ ਪਰ ਉੱਚ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ ਖੂਖੂ ਦਾ ਮੈਚ ਹੋਰ ਅਲੱਗ ਚੱਲਦਾ ਰਹਿੰਦਾ ਸੋ ਇਸ ਕਰਕੇ ਬੈਲ ਗੱਡੀਆਂ ਵੀ ਜਿੱਥੇ ਮਰਜ਼ੀ ਲੈ ਕੇ ਜਾਣ ਚਲਦੀਆਂ ਰਹਿਣਗੀਆਂ ਸਿਰਫ ਇੱਕ ਸਵਾਲ ਬਹੁਤ ਵੱਡਾ ਹੈ ਕਿ ਇੱਕ ਪਾਸੇ ਤਾਂ ਬਲਦਾਂ ਦਾ ਪਰ ਇੱਥੇ ਖਿਆਲ ਰੱਖਦੇ ਆ ਪਰ ਬਹੁਤ ਸਾਰੇ ਲੋਕ ਅਜਿਹੇ ਹੈਗੇ ਨੇ ਜਿਹੜੇ ਬਲਦਾਂ ਦਾ ਇਸਤੇਮਾਲ ਕਰਦੇ ਨੇ ਮੋੜ ਕੇ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ ਸੜਕਾਂ ਦੇ ਉੱਤੇ ਐਕਸੀਡੈਂਟ ਦਾ ਬਹੁਤ ਵੱਡਾ ਕਾਰਨ ਬਣਦੇ ਨੇ ਉਹਨਾਂ ਦਾ ਕੋਈ ਸੈਂਸ ਜਿ ਕੋਈ ਇਦਾਂ ਦੀ ਚੀਜ਼ ਜੀ ਅੱਜ ਇਸ ਵਾਲੂ ਉੱਠਿਆ ਵੀ ਸੀ ਹੂੰ ਤੇ ਮੈਂ ਵੀ ਇਹ ਕਿਹਾ ਪੰਜਾਬੀ ਦੀ ਕਹਾਵਤ ਹੈ ਕਿ ਮੋਲੇਵਰਦ ਵਾਂਗੂ ਕੰਮ ਲੈ ਕੇ ਛੱਡਦਾ ਮਤਲਬ ਜਦੋਂ ਉਹਦੇ ਉਹਦੇ ਜਦੋਂ ਜਵਾਨੀ ਵਾਲਾ ਜੋਰ ਸੀ ਵੇ ਬਾਲਮਾ ਹੂੰ ਉਦੋਂ ਤੱਕ ਗੱਲ ਕੋਈ ਹੋਰ ਸੀ ਵੇ ਬਾਲਮਾ ਬਾਅਦ ਚ ਉਹਨੂੰ ਕਹਿੰਦੇ ਵੀ ਤੂੰ ਇਹਨੂੰ ਛੱਡ ਦੋ ਹੂੰ ਅਸੀਂ ਉਹਨੂੰ ਗਊ ਜਾਇਆ ਕਹਿੰਦੇ ਹਾਂ ਜੀ ਅਸੀਂ ਪੇੜੇ ਦਿੰਨੇ ਆਂ ਗਾਵਾਂ ਨੂੰ ਅਸੀਂ ਗਊ ਜਾਇਆ ਕਹਿੰਦੇ ਹਾਂ ਸੋ ਮੈਂ ਤਾਂ ਹੀ ਦੇਖਿਆ ਹੈ ਜਾ ਕਿਤੇ ਮਾਮਲਾ ਮੇਰੇ ਆਪ ਦੇ ਘਰੇ ਵੀ ਬੜਦ ਜਿਹੜੇ ਸੀਗੇ ਹੈਗੇ ਸੀ ਜਦੋਂ ਮੋਲੇ ਹੋ ਜਾਂਦੇ ਤਾਂ ਕਈ ਵਾਰ ਉੱਠਿਆ ਨਹੀਂ ਜਾਂਦਾ ਉਹਨਾਂ ਨੂੰ ਹੋੜਾ ਪਾ ਕੇ ਹੋੜਾ ਇੱਕ ਲਫ਼ਜ਼ ਹੈ ਪੰਜਾਬੀ ਦਾ ਥੱਲੇ ਦੰਦਾ ਦੰਦਾ ਜਿਹੜਾ ਸਾਰਾ ਦੇ ਕੇ ਉਹਨੂੰ ਖੜਾ ਕਰਦਾ ਵੀ ਕਿਤੇ ਬੈਡ ਸੋਲ ਜਿਵੇਂ ਹੋ ਜਾਂਦੀਆਂ ਨੇ ਵੀ ਕਿਤੇ ਇੱਥੇ ਨਾ ਕਿਤੇ ਸੇਵਾਸਤ ਕਰਦੇ ਰਹੇ ਪਹਿਲੇ ਤੋਂ ਹੁਣ ਪੰਗਾ ਇਹ ਐ ਸਾਹਮਣੇ ਜਿਹੜੇ ਸਾਡੇ ਐਲਓਪੀ ਸਾਹਿਬ ਨੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੌਲਾ ਤੇ ਮੌਲਾ ਦਾ ਕੀ ਫਰਕ ਐ ਮੌਲਾ ਦਾ ਮਾਜੂਰ ਨੇ ਮੌਲਾ ਕਿਹਾ ਮੌਲਾ ਦਾ ਮਤਲਬ ਐ ਰੱਬ ਅਲੀ ਅਲੀ ਮੌਲਾ ਮੌਲਾ ਅਲੀ ਅਲੀ ਮੌਲਾ ਮੌਲੇ ਦਾ ਮਤਲਬ ਐ ਬਜ਼ੁਰਗ ਬਲਦ ਉਹ ਜਿਹਨੂੰ ਮੌਲੇ ਤੇ ਮੌਲੇ ਦਾ ਨਹੀਂ ਪਤਾ ਮੈਂ ਉਹਨਾਂ ਨਾਲ ਕੀ ਬਹਿਸ ਕਰਾਂਗਾ ਅੱਜ ਜਿਸ ਤੇ ਨਾ ਵਰਤੀਆਂ ਅੜਚਨਾ ਦੂਰ ਹੋ ਜਾਣਗਾ ਭਾਜੀ ਉਹ ਕਿਹੜੀ ਅੜਚਨਾ ਸੀ ਜਿਹੜਾ ਬਿਲ ਅੱਜ ਪਾਸ ਕੀਤਾ ਹੈ ਉਹ ਦੂਰ ਹੋ ਜਾਣ ਕਿ ਹੁਣ ਆ ਖੇਡਾਂ ਜਦੋਂ ਅਸੀਂ ਸੇਫਟੀ ਕਰਦੀ ਕਿ ਜਦੋਂ ਬਲਦ ਭਜਾਏ ਜਾਣਗੇ ਜਦੋਂ ਬੈਲਗੱਡੀ ਦੌੜ ਹੋਊਗੀ ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ ਖਾਲੀ ਹੋ ਪਹਿਲਾਂ ਕਹੇ ਸੀ ਉਹਨੂੰ ਪੁਰਾਣੀ ਕਹਿੰਦੇ ਹੂੰ ਪਰਾਣੀ ਦੇ ਵਿੱਚ ਨਾ ਮੇਖ ਗੱਡੀ ਹੁੰਦੀ ਸੀ ਆਰ ਕਹਿੰਦੇ ਉਹ ਐ ਮਾਰਦੇ ਸੀ ਹੋ ਸਕਦਾ ਕਿ ਬਹੁਤ ਸਾਰੇ ਐਦਾ ਕਰਦੇ ਹੋ ਹੁਣ ਜਦੋਂ ਅਸੀਂ ਐਂ ਕਹਤਾ ਕਿ ਭਾਈ ਥਾਪੀ ਦੇ ਕੇ ਖਾਲੀ ਹੱਥਾਂ ਨਾਲ ਥਾਪੀ ਦੇ ਕੇ ਭਜਾ ਲੋ ਉਸ ਟੂਰਨਾਮੈਂਟ ਦਾ ਆਪਣਾ ਡਾਕਟਰ ਵੀ ਹੋਊ ਜੀ ਡਾਕਟਰ ਵੈਟਨਰੀ ਦਾ ਹੋਊਗਾ ਉੱਥੇ ਬਕਾਇਦਾ ਦੇਖੋ ਫਿਲਮਾਂ ਦੇ ਵਿੱਚ ਤੁਸੀਂ ਕੀ ਜਦੋਂ ਫਿਲਮਾਂ ਚ ਕਿਸੇ ਜਾਨਵਰ ਨੂੰ ਵਰਦਿਆ ਜਾਂਦਾ ਤਾਂ ਉੱਥੇ ਲਿਖਿਆ ਜਾਂਦਾ ਹੈ ਕਿ ਅਸੀਂ ਇਹਨੂੰ ਹਾਮ ਨਹੀਂ ਕੀਤਾ ਤਾਂ ਸੈਂਸਰ ਦਾ ਸਰਟੀਫਿਕੇਟ ਮਿਲਦਾ ਜਨਾਬ ਮੈਂ ਫਿਲਮਾਂ ਦਾ ਵੀ ਮੇਨ ਲਾਈਨ ਰਹੀ ਹੈ ਬਿਲਕੁਲ ਮੁਰਗਾ ਵੀ ਅਗਰ ਬੈਕਗ੍ਰਾਉਂਡ ਤੇ ਆ ਗਿਆ ਨਾ ਸੈਂਸਰ ਕਹਿੰਦਾ ਪਹਿਲਾਂ ਇਹ ਦੱਸੋ ਮੁਰਗੇ ਨੂੰ ਤੁਸੀਂ ਹਾਮ ਤਾਂ ਨਹੀਂ ਕੀਤਾ ਸ਼ੂਟਿੰਗ ਵਾਸਤੇ ਤਾਂ ਲਿਖਣਾ ਪੈਂਦਾ ਹੈ ਸਰਟੀਫਿਕੇਟ ਲੈਣਾ ਪੈਂਦਾ ਪ੍ਰੋਪਰ ਸੈਂਸਰ ਬੋਰਡ ਤੋਂ ਸੋ ਅਸੀਂ ਅਸੀਂ ਵੀ ਦੇਵਾਂਗੇ ਸਰਟੀਫਿਕੇਟ ਉਹਨੂੰ ਵੀ ਹਾਮ ਨਾ ਕਰ ਰਹੇ ਹੋ ਔਰ ਨਹੀਂ ਕਰਦੇ ਸਰ ਆਪ ਆ ਖੜੇ ਨੇ ਬੰਦੇ ਯਾਰ ਹਾਂਜੀ ਹਾਂਜੀ ਪੁੱਤਾਂ ਵਾਂਗੂ ਪਿਆਰ ਕਰਦੇ ਹੋਗੇ ਕਿਉਂ ਸ਼ੱਕ ਕਰੀ ਜਾਨੀਓ ਸਾਡੇ ਤੇ ਭੋਗ ਮੈਦੇ ਦਿਖਾਈਓ ਜੀ ਭੋਗ ਮੈਦੇ ਦਿਖਾਈਏ ਬਾਕੀ ਤੇਰੀ ਭੋਗ ਕਰਦੇ ਅਸੀਂ ਦੱਬਦੇ ਆਂ ਨਾੜਾ ਕੇ ਪੂਰੇ ਸਗਰ ਘਰ ਚ ਦੱਬਦੇ ਆਂ ਨਾਲੇ ਘਰਾਂ 'ਚ ਦੱਬਦੇ ਆਂ ਲੂਣ ਵਗੈਰਾ ਪਾ ਕੇ ਗੁਰਦਾਰਾ ਸਾਹਿਬ 'ਚ ਭੋਗ ਛੱਡਣ ਦੀ ਗਲਤੀ ਬਹੁਤ ਹੀ ਬੜੀ ਗੈਰਤੀ ਛੱਡ ਦੇ ਕਿਤੇ ਅਸੀਂ ਪੁੱਤਾਂ ਵਾਂਗ ਤੇ ਪਾਲੇ ਹੁੰਨੇ ਆਪਣੇ ਛੱਡ ਦੂੰਗਾ ਪੁੱਤਾਂ ਨਾਲੇ ਲਾਈਵ ਪੈਣੀ ਜੀ ਭੋਗ ਪਾਇਆ ਇਹ ਤਾਂ ਮਾਂ ਸਾਹਿਬ ਆਪ ਹੀ ਨਿਖਾਰੇ ਨੇ ਛੱਡਾ ਦੇ ਤੁਹਾਨੂੰ ਦੱਸਿਆ ਨਹੀਂ ਛੱਡ ਦੇ ਅਦਾ ਕੁੜੀਦਾ ਇਹ ਵੀ ਤਾਂ ਕੀ ਕਰ ਬਲਕਾ ਰਾਜਨੀਤੀ ਦੀ ਕਹਿੰਦੇ ਬਹੁਤ ਸਾਰੇ ਬਲਦ ਜਿੰਨੇ ਮੌਲੇ ਬਣਾਇਦੇ ਨੇ ਉਸਰ ਰਾਜਨੀਤੀ ਲੀਡਰਾਂ ਨੇ ਬਹੁਤ ਸਾਰੇ ਆਪਣੀ ਪਾਰਟੀਆਂ ਦੇ ਲੀਡਰਾਂ ਨੂੰ ਬਣਾ ਸਕਦੇ ਜਿਹੜੇ ਮੌਲੇ ਨੇ ਸਮਝ ਗਏ ਹੋਣਗੇ ਜਿਨ੍ਹਾਂ ਨੂੰ ਮੌਲੇ ਤੇ ਮੌਲੇ 'ਚ ਫਰਕ ਨਹੀਂ ਪੈਂਦਾ ਨਹੀਂ ਖੇਡਾਂ ਦਾ ਜਿਹਦੇ ਵਿੱਚ ਬੈਲ ਗੱਡੀਆਂ ਦੀ ਦੌੜ ਪਹਿਲਾਂ ਬੈਨ ਕੀਤੀ ਹੋਈ ਸੀ